ਆਹ ਨੈਟ ਪਾੜਦਾ ਜੀ, ਅਸੀਂ ਪੈਸੇ ਪਾ ਕੇ ਮੁੰਡਿਆਂ ਨੇ ਨੈਟ ਲਿਆਂਦਾ।
ਵੀਡੀਓ ਫੇਰ ਪਾਈ ਜਾਣਾ।
ਨਹੀਂ, ਇਹ ਨਹੀਂ ਗੱਲ। ਨਹੀਂ, ਨਹੀਂ, ਆਹ ਗਲਤ ਗੱਲ ਆ ਚਾਚਾ।
ਫੋਨ ਵਾਲਾ ਬੰਦ ਕਰ।
ਆਹ ਗਰਾਊਂਡ ਅਸੀਂ ਸਾਫ਼ ਕੀਤਾ ਜੀ, ਪਿੰਡ ਵਰਿਆਮ ਵਾਲਾ। ਤੇ ਇਹਨਾਂ ਦੀ ਸਰਪੰਚੀ ਆ, ਜਾਂ ਕਿ ਮਿੱਟੀ ਨਾ ਸੱਟੋ, ਅਸੀਂ ਤੂੰ ਕੌਣ ਨਾ ਰੋਕਣ ਵਾਲਾ, ਅਸੀਂ ਸੱਟਾਂਗੇ। ਹਾਂਜੀ।
ਕੀ?
ਸੱਟੋਗੇ?
ਹਾਂ।
ਅੱਛਾ, ਆਹ ਵੇਖ ਲਓ ਜੀ।
ਸੱਟਾਂਗੇ।
ਆਹ ਹਾਲ ਵੇਖ ਲਓ, ਸੁਣਦੇ ਪਏ ਸਾਰਾ ਕੁਝ। ਆਹ ਹਾਲ ਜੀ ਇਹਨਾਂ ਦਾ, ਪਿੰਡ ਵਰਿਆਮ ਵਾਲਾ। ਅਸੀਂ ਮੁੰਡਾ ਹੈਗਾ ਪਿੰਡ 'ਚੋਂ ਹੀ, ਉਹਨੇ ਵਿਚਾਰੇ ਨੇ ਆਪਦੇ ਪੱਲਿਓਂ ਤੇਲ ਬਾਲਿਆ, ਸਾਰਾ ਮਿੱਟੀ ਸਾਫ਼ ਕੀਤੀ। ਕੋਈ ਸਰਪੰਚ ਨਹੀਂ ਸੁਣਦਾ, ਕੋਈ ਕੁਝ ਨਹੀਂ, ਸਰਪੰਚ ਇਹਨਾਂ ਦਾ। ਤੇ ਇਹ ਮਿੱਟੀ ਜਾਣ ਕੇ ਗੰਦ ਪਾਉਂਦੇ, ਅਸੀਂ ਸਾਫ਼ ਕਰੀਦੀ ਏ, ਜਾਣ ਕੇ ਗੰਦ ਪਾਉਂਦੇ ਇੱਥੇ। ਇਹਨਾਂ ਦੀ ਆਦਤ ਆ ਗੰਦ ਪਾਉਣ ਦੀ। ਆਹ ਵੇਖ ਲਓ, ਤੇ ਸਾਡੇ ਬੰਦੇ ਵੀ ਨਾਲ ਰਲ ਜਾਂਦੇ ਨੇ, ਇਹਨਾਂ ਦੇ ਜਵਾਕ ਵੀ ਖੇਡਦੇ ਨੇ, ਇਹਨਾਂ ਨੂੰ ਅਕਲ ਫੇਰ ਨਹੀਂ ਆਉਣੀ। ਕੋਈ ਗੱਲ ਨਹੀਂ, ਮੁੰਡੇ ਇਕੱਠੇ ਹੋ ਲੈਣ ਦੇ, ਮੁੰਡੇ ਹੈਗੇ ਨਹੀਂ ਗੇ, ਸ਼ਾਮ ਨੂੰ ਤੂੰ ਸੱਟ ਕੇ ਵਿਖਾਈਂ ਤੂੰ।
ਕੋਈ ਨਹੀਂ।
ਹਾਂ।
ਬੰਦ ਕਰ।
ਸਰਪੰਚ ਤੋਂ ਮਨਜ਼ੂਰੀ ਲਈ ਤੂੰ? ਮਤਾ ਪਵਾਇਆ ਈ?
ਅੱਛਾ, ਗਰਾਊਂਡ ਸਾਫ਼ ਕਰਨ ਲਈ ਕਹਿੰਦੇ ਮਤਾ ਪਵਾਇਆ ਤੂੰ, ਸਰਪੰਚ ਤੋਂ ਪੁੱਛਿਆ? ਆ ਗਰਾਊਂਡ ਸਾਫ਼ ਕਰਨ ਲਈ ਵੀ ਕੋਈ ਮਤਾ ਹੁੰਦਾ ਜੀ? ਦੱਸ ਦਿਓ, ਕੋਈ ਗਰਾਊਂਡ ਸਾਫ਼ ਕਰਨ ਲਈ ਮਤਾ ਹੁੰਦਾ? ਕਿਵੇਂ ਬੋਲ ਰਿਹਾ, ਕੀ ਕਹਿ?
ਮੈਂ ਤੂੰ ਮਤਾ ਪਵਾਇਆ ਏ ਗਰਾਊਂਡ ਸਾਫ਼ ਕਰਨ, ਸਰਪੰਚ ਨੂੰ ਪੁੱਛਿਆ?
ਅੱਛਾ, ਗਰਾਊਂਡ ਕਿੰਨੇ, ਮੇਰੇ ਖਿਆਲ 4 ਸਾਲਾਂ ਤੋਂ ਇੱਥੇ ਮਿੱਟੀ ਪਈ ਸੀ। ਛੱਪੜ ਸਾਫ਼ ਕਰਾਇਆ ਸੀ, 4 ਸਾਲਾਂ ਤੋਂ ਮਿੱਟੀ ਪਈ ਆ, ਢੇਰ ਵੇਖ ਸਕਦੇ ਹੋ, ਵੀਡੀਓ ਮੇਰੇ ਕੋਲ ਪਈਆਂ, ਜੋ ਗੰਦ ਇੱਥੇ ਹੈਗਾ ਸੀਗਾ। ਠੀਕ ਹੈ, 4 ਸਾਲਾਂ ਤੋਂ ਕਿਸੇ ਨੂੰ ਦਿਸਿਆ ਨਹੀਂ ਤੇ ਜਿਹਨੂੰ ਦਿਸਿਆ ਤੇ ਹੁਣ ਕਹਿ ਰਹੇ ਨੇ ਕਿ ਤੁਸੀਂ ਮਤਾ ਪਵਾਇਆ ਸਰਪੰਚ ਤੋਂ। ਗਰਾਊਂਡ ਸਾਫ਼ ਕਰਨ ਲਈ ਕੋਈ ਮਤਾ ਚਾਹੀਦਾ, ਕਿਸੇ ਦੀ ਮਨਜ਼ੂਰੀ ਚਾਹੀਦੀ, ਮੈਨੂੰ ਦੱਸੋ।
ਇਹ ਆਂਹਦੇ ਆ ਵੀ ਅਸੀਂ ਇੱਥੇ ਮਿੱਟੀ ਨਹੀਂ ਲਾਉਣ ਦੇਣੀ। ਅੱਛਾ। ਇਹ ਅਸੀਂ ਸਾਫ਼ ਕਰਾਇਆ, ਤੂੰ ਕੌਣ ਲਾਉਣ ਵਾਲਾ? ਮੈਂ ਕਿਹਾ ਮੈਂ ਲਾਵਾਂਗਾ। ਹਾਂ, ਲਾਈ ਆ, ਆ ਜਾਓ। ਸੱਦ ਕਿਹਨੂੰ ਸੱਦਣਾ ਈ? ਇਹ ਬਦਮਾਸ਼ ਉੱਠੇ ਈ ਇਹ ਨਵੇਂ।
ਕੋਈ ਗੱਲ ਨਹੀਂ।
ਵੀਡੀਓ ਬਣਾਈ ਜਾਂਦਾ ਈ।
ਕੋਈ ਗੱਲ ਨਹੀਂ।
ਲਾ ਦੂਗਾ ਸਾਨੂੰ। ਇੱਥੇ ਹੀ ਲਹਿਣੀ ਮਿੱਟੀ।
ਠੀਕ।
ਕੱਲ੍ਹ ਦਾ ਦਿਨ ਇੱਥੇ ਲਹਿਣੀ, ਸੱਦ ਲੈ ਜਿਹਨੂੰ ਸੱਦਣਾ।
ਠੀਕ ਹੈ ਜਨਾਬ, ਓਕੇ, ਓਕੇ। ਹੋਰ ਕੁਛ?
ਵੇਖ, ਨੇ ਆ ਗਏ ਵੱਡੇ ਗਰਾਊਂਡ ਖੇਡਣ ਵਾਲੇ, ਗਰਾਊਂਡ ਸਾਫ਼ ਕਰਾਉਣ ਵਾਲੇ।
ਅੱਛਾ, ਚਲੋ।
ਸੱਦ ਲਾ ਜਿਹਨੂੰ, ਅਸੀਂ ਹੁਣ ਖੜੇ ਹੀ ਇੱਥੇ।
ਮੈਂ ਕਹਿਣਾ ਕੋਈ ਗੱਲ ਨਹੀਂ।
ਮਰਜ਼ੀ ਬਣਾ ਲਾ ਵੀਡੀਓ, ਜਿਹਨੂੰ ਮਰਜ਼ੀ।
ਕੋਈ ਗੱਲ ਨਹੀਂ।
ਇੱਥੇ ਹੁਣ ਖੜੇ ਆ।
ਅਸੀਂ ਲੜਾਈ ਪਾਉਣੀ ਨਹੀਂ ਜਨਾਬ।
ਪਾਉਣੀ, ਤੂੰ ਪਾਉਣੀ ਏ, ਤੂੰ।
ਨਾ, ਨਾ।
ਪਾਉਣੀ ਆ ਨਾ, ਇੱਥੇ ਮੁੰਡੇ ਸੱਦਣਾ ਮੈਂ, ਤੂੰ ਸੱਦ।
ਠੀਕ, ਮੁੰਡੇ ਕਿਸ ਵਾਸਤੇ ਆਖਿਆ? ਮੈਂ ਕਿਹਾ ਮੁੰਡੇ ਤੇ ਖੇਡਦੇ ਨੇ।
ਨਹੀਂ, ਤੂੰ ਆਖਿਆ ਇਹ ਤੁਹਾਡੀ ਜਰੀਤ ਜਾਗਦੀ।
ਮੁੰਡੇ ਖੇਡਣ ਵਾਲੇ ਆਖੇ ਮੈਂ, ਮੁੰਡੇ ਖੇਡਣ ਵਾਲੇ।
ਤੈਨੂੰ ਮੈਂ ਜਾਣਦਾ ਤੂੰ।
ਦੱਸੋ।
ਯਾਰ ਲਾਉਣੇ ਪਏ ਆ, ਤੂੰ ਮੈਂ ਲਾਉਣੀ ਆ।
ਬੰਟੀ, ਕੀ ਗੱਲ ਹੋਈ? ਮੈਂ ਆਖਿਆ ਮਿੱਟੀ ਨਾ ਲਾਓ। ਮੈਂ ਆਉਂਦਾ ਚਾਚਾ ਕੀ ਆਖਿਆ? ਮਿੱਟੀ ਨਾ।
ਮੈਂ ਲਾਉਣੀ ਹੂੰ।
ਠੀਕ ਹੈ।
ਜਦੋਂ ਮਰਜ਼ੀ ਆ ਜਾ।
ਮੈਂ ਇਹ ਆਖਿਆ ਨਾ ਮਿੱਟੀ ਨਾ ਲਾਓ, ਇਹ ਖੇਡਣਾ ਹੁੰਦਾ ਸੀ, ਗਰਾਊਂਡ ਸਾਫ਼ ਕਰਾਇਆ। ਯਾਰ ਸਾਰਾ ਗਰਾਊਂਡ ਹੀ ਖੇਡਣ ਨੂੰ, ਜਦੋਂ ਮਿੱਟੀ ਲਾਉਣ ਨੂੰ ਥੋੜ੍ਹੀ ਨਾ। ਆਹ ਆਸੇ ਪਾਸੇ ਕਿੰਨੀ ਜਗ੍ਹਾ ਸੜਕ ਤੇ, ਇੱਥੇ ਲਾ ਦਿਓ।
ਕਿਹੜੀ ਗੱਲੋਂ ਸਾਨੂੰ ਪਾਸੇ ਲਵਾਏਗਾ ਕਿ ਤੈਨੂੰ ਕੀ
ਕੋਈ ਗੱਲ ਨੀ, ਠੀਕ ਹੈ।
ਆਂਹਦਾ ਮੈਂ ਗਰਾਊਂਡ ਸਾਫ਼ ਕਰਾਇਆ। ਮੈਂ ਇਹਨੂੰ ਮਤਾ ਪਾਇਆ।
ਪੰਚਾਇਤੀ ਜਗ੍ਹਾ ਨਹੀਂ, ਗਰਾਊਂਡ ਆ।
ਗਰਾਊਂਡ ਆ, ਤੂੰ ਅੱਗੇ ਕਿੱਧਰ ਗਿਆ ਸੀ?
ਕੋਈ ਗੱਲ ਨੀ।
ਅੱਗੇ ਸੀਗਾ ਸਰਪੰਚ। ਗਰਾਊਂਡ ਵਾਲਾ ਤੂੰ। ਲਾ ਡਾਲਾ ਲਿਆਈਏ ਹੋਰ ਫੜ ਕੇ। ਇਹਨੂੰ ਵੇਖ ਲੈਨੇ ਆਂ, ਇਹਨੂੰ ਵੱਡੇ ਭਲਵਾਨ ਨੂੰ। ਆਉਂਦੇ ਆ। ਲਿਆ, ਲਾ ਨਿਸ਼ਾਨ, ਲਾ ਲਾ, ਲਿਆਈਏ ਫੜ ਕੇ ਟਰਾਲੀ। ਕੰਜਰੀ ਰੱਬ ਦੀ ਸਾਨੂੰ ਕਰਨ ਵਾਲੀ ਹੈ। ਅਸੀਂ ਲਿਆਉਣੇ ਹੋਰ ਭਰ ਕੇ, ਲੱਤਾਂ ਨਹੀਂ ਦੁਖਦਾ।
ਲਿਆਓ, ਲਿਆਓ।
ਆਦੇ ਆ ਕਰਾਓ ਤੁਸੀਂ, ਐਵੇਂ ਕਿਉਂ ਤੁਸੀਂ
ਲਿਆਓ। ਕੋਈ ਨਹੀਂ, ਕੋਈ ਨਹੀਂ। ਪੰਗਾ ਤੁਹਾਡੇ ਨਾਲ ਕੀ ਲੈਣਾ, ਤੁਸੀਂ ਵੱਡੇ ਬੰਦੇ, ਸਾਡੀ ਕਿਹਨੇ ਸੁਣਨੀ? ਤੁਸੀਂ ਵੱਡੇ ਬੰਦੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਹ ਨੈਟ ਪਾੜਦਾ ਜੀ, ਅਸੀਂ ਪੈਸੇ ਪਾ ਕੇ ਮੁੰਡਿਆਂ ਨੇ ਨੈਟ ਲਿਆਂਦਾ।
ਵੀਡੀਓ ਫੇਰ ਪਾਈ ਜਾਣਾ।
ਨਹੀਂ, ਇਹ ਨਹੀਂ ਗੱਲ। ਨਹੀਂ, ਨਹੀਂ, ਆਹ ਗਲਤ ਗੱਲ ਆ ਚਾਚਾ।
ਸਰਪੰਚ ਤੋਂ ਮਨਜ਼ੂਰੀ ਲਈ ਤੂੰ? ਮਤਾ ਪਾਇਆ ਈ?
ਅੱਛਾ, ਗਰਾਊਂਡ ਸਾਫ਼ ਕਰਨ ਲਈ ਕਹਿੰਦੇ ਮਤਾ ਪਵਾਇਆ ਤੂੰ, ਸਰਪੰਚ ਤੋਂ ਪੁੱਛਿਆ? ਆਹ ਗਰਾਊਂਡ ਸਾਫ਼ ਕਰਨ ਲਈ ਵੀ ਕੋਈ ਮਤਾ ਹੁੰਦਾ ਜੀ? ਦੱਸ ਦਿਓ, ਕੋਈ ਗਰਾਊਂਡ ਸਾਫ਼ ਕਰਨ ਲਈ ਮਤਾ ਹੁੰਦਾ? ਕਿਵੇਂ ਬੋਲ ਰਿਹਾ, ਕੀ ਕਹਿ?
ਮੈਂ ਤੂੰ ਮਤਾ ਪਵਾਇਆ ਏ ਗਰਾਊਂਡ ਸਾਫ਼ ਕਰਨ, ਸਰਪੰਚ ਨੂੰ ਪੁੱਛਿਆ?
ਅੱਛਾ, ਗਰਾਊਂਡ ਕਿੰਨੇ, ਮੇਰੇ ਖਿਆਲ 4 ਸਾਲਾਂ ਤੋਂ ਇੱਥੇ ਮਿੱਟੀ ਪਈ ਸੀ। ਛੱਪੜ ਸਾਫ਼ ਕਰਾਇਆ ਸੀ, 4 ਸਾਲਾਂ ਤੋਂ ਮਿੱਟੀ ਪਈ ਆ, ਢੇਰ ਵੇਖ ਸਕਦੇ ਹੋ, ਵੀਡੀਓ ਮੇਰੇ ਕੋਲ ਪਈਆਂ, ਜੋ ਗੰਦ ਇੱਥੇ ਹੈਗਾ ਸੀਗਾ। ਠੀਕ ਹੈ, 4 ਸਾਲਾਂ ਤੋਂ ਕਿਸੇ ਨੂੰ ਦਿਸਿਆ ਨਹੀਂ ਤੇ ਜਿਹਨੂੰ ਦਿਸਿਆ ਤੇ ਹੁਣ ਕਹਿ ਰਹੇ ਨੇ ਕਿ ਤੁਸੀਂ ਮਤਾ ਪਵਾਇਆ ਸਰਪੰਚ ਤੋਂ। ਗਰਾਊਂਡ ਸਾਫ਼ ਕਰਨ ਲਈ ਕੋਈ ਮਤਾ ਚਾਹੀਦਾ, ਕਿਸੇ ਦੀ ਮਨਜ਼ੂਰੀ ਚਾਹੀਦੀ, ਮੈਨੂੰ ਦੱਸੋ।